ਤੁਸੀਂ ਮੀਡੀਆ ਵਾਲੇ ਸਾਰੇ ਪਹੁੰਚੇ ਹੋ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਹਾਂ, ਕਿਉਂਕਿ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਹੈ, ਜਿਮਨੀ ਚੋਣ ਦਾ ਅਖਾੜਾ ਭਖ ਚੁੱਕਿਆ ਹੈ ਔਰ ਆਪ ਜੀ ਨੂੰ ਸਾਡੇ ਪਾਰਟੀ ਦੇ ਸਨੀ ਆਹਲੂਵਾਲੀਆ ਸਾਹਿਬ, ਸਾਡੇ ਐਮਐਲਏ ਸਰਵਨ ਸਿੰਘ ਧੁੰਦ ਸਾਹਿਬ, ਸਾਡੇ ਹਰਚੰਦ ਸਿੰਘ ਬਰਸਟ ਜੀ, ਸਾਡੇ ਬੈੜਵਾਲ ਸਾਹਿਬ, ਸਾਡੇ ਲਾਖਣਾ ਸਾਹਿਬ, ਅਸੀਂ ਇੱਕੋ ਗੱਲ ਹੀ ਤੁਹਾਨੂੰ ਬਾਰ-ਬਾਰ ਕਹਿੰਦੇ ਆ ਰਹੇ ਹਾਂ ਵੀ ਜਿਉਂ-ਜਿਉਂ ਇਲੈਕਸ਼ਨ ਦਾ ਦੌਰ ਜਿਹੜਾ ਹੋਰ ਗਤੀਵਿਧੀਆਂ ਵਧਣਗੀਆਂ, ਤਿਉਂ-ਤਿਉਂ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਵਧਦਾ ਹੋਇਆ ਨਜ਼ਰ ਆਊਗਾ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ ਵੋਟਾਂ ਮੰਗਦੀ ਹੈ ਤੇ ਵਿਰੋਧੀ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਦੂਜੇ ਤੇ ਬਲੇਮ ਤੇ ਧੱਬੇ ਲਾ ਕੇ ਵੋਟਾਂ ਮੰਗਦੀਆਂ ਨੇ। ਸੋ ਅੱਜ ਫਿਰ ਬੜੀ ਖੁਸ਼ੀ ਦੀ ਗੱਲ ਹੈ, ਬੀਜੇਪੀ ਪਾਰਟੀ ਦੇ ਵਿੱਚੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ ਸੀ ਬਿਕਰਮਜੀਤ ਸਿੰਘ ਬੱਲ, ਉਹ ਅੱਜ ਬੀਜੇਪੀ ਪਾਰਟੀ ਨੂੰ ਛੱਡ ਕੇ ਉਹਨਾਂ ਦੀ ਸਾਰੀ ਟੀਮ ਅੱਜ ਆਮ ਆਦਮੀ ਪਾਰਟੀ ਨਾਲ ਫਿਰ ਜੁਆਇਨ ਹੋਣ ਜਾ ਰਹੀ ਹੈ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਉਹਨਾਂ ਦੇ ਨਾਲ ਰਿੰਕੂ ਮਸੀਹ ਜੀ, ਗੁਰਭੇਜ ਸਿੰਘ, ਸ਼ਮਸ਼ੇਰ ਸਿੰਘ, ਗੁਰਲਾਲ ਸਿੰਘ, ਸੱਜਣ ਜੀ, ਬਾਜ ਸਿੰਘ, ਮਨਪ੍ਰੀਤ ਸਿੰਘ ਤੇ ਜਤਿੰਦਰ ਸਿੰਘ, ਇਹ ਸਾਡੇ ਬਿਕਰਮਜੀਤ ਸਿੰਘ ਹੋਣਾ ਦੇ, ਬਿਕਰਮ ਸਿੰਘ ਬੱਲ ਹੋਣਾ ਦੇ ਨਾਲ ਜਿਹੜੀ ਸਮੁੱਚੀ ਉਹਨਾਂ ਦੀ ਟੀਮ ਜਿਹੜੀ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਦੀ ਹੋਈ ਨਜ਼ਰ ਆ ਰਹੀ ਹੈ। ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਜੀ ਆਇਆਂ ਵੀ ਆਖਦੇ ਹਾਂ। ਇਹ ਸਾਡੇ ਜਿਹੜੇ ਦਿਲਬਾਗ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਨਾਲ ਨਾਲ ਹਰਭਜਨ ਹਰਭੇਜ ਸਿੰਘ ਐਮਸੀ ਸਾਹਿਬ ਜਿਹੜੇ ਰਾਤ ਦਿਨ ਇਹ ਦੋਵੇਂ ਸ਼ਖਸੀਅਤਾਂ ਮਿਹਨਤ ਕਰ ਰਹੀਆਂ ਨੇ ਔਰ ਇਹਨਾਂ ਦੇ ਸਦਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਹੋਰ ਬਲ ਮਿਲਿਆ, ਮੈਂ ਇਹਨਾਂ ਦਾ ਜੀ ਆਇਆਂ ਆਖਦਾ ਹਾਂ। ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਜਿਹੜੇ ਲੰਮੇ ਸਮੇਂ ਤੋਂ ਅਕਾਲੀ ਦਲ ਪਾਰਟੀ ਦੇ ਨਾਲ ਜੁੜੇ ਰਹੇ, ਉਹਨਾਂ ਦੇ ਵਿੱਚੋਂ ਸੁਰਿੰਦਰ ਸਿੰਘ ਹੋਣੀ ਜਿਹੜੇ ਮੇਨ ਆਗੂ ਰਹੇ ਨੇ ਅਕਾਲੀ ਦਲ ਦੇ, ਰਾਹੁਲ ਸ਼ਰਮਾ, ਮੇਜਰ ਸਿੰਘ, ਸੁਰਜੀਤ ਸਿੰਘ, ਮਨਦੀਪ ਸਿੰਘ, ਪ੍ਰਭਜੋਤ ਸਿੰਘ, ਜਗਜੀਤ ਸਿੰਘ, ਹਰਪ੍ਰੀਤ ਸਿੰਘ, ਅੱਜ ਇਹ ਅਕਾਲੀ ਦਲ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਨਾਲ ਇਹ ਵੀ ਜੁੜਨ ਜਾ ਰਹੇ ਨੇ। ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਵੀ ਜੀ ਆਇਆਂ ਆਖਦੇ ਹਾਂ ਔਰ ਪਾਰਟੀ ਦੇ ਨਾਲ ਜਿਹੜੀ ਡਟ ਕੇ ਮਿਹਨਤ ਕਰਨਗੇ ਉਹਦੇ ਵਿੱਚ ਵੀ ਇਹਨਾਂ ਦਾ ਕਾਫੀ ਜਿਹੜਾ ਯੋਗਦਾਨ ਤੇ ਸਫਲਤਾ ਹੋਊਗੀ। ਅਸੀਂ ਦਿਲ ਦੀ ਗਹਿਰਾਈ ਤੋਂ ਸਾਰੀ ਆਮ ਆਦਮੀ ਪਾਰਟੀ ਦਾ ਪਰਿਵਾਰ ਇਹਨਾਂ ਦਾ ਦਿਲ ਖੋਲ ਕੇ ਸਵਾਗਤ ਕਰਦੇ ਹਾਂ। ਇਹ ਵੀ ਰਹਿਨੁਮਾਈ ਜਿਹੜੀ ਮੈਂ ਕਹਿ ਸਕਦਾ ਸਾਡੇ ਦਿਲਬਾਗ ਸਿੰਘ ਪ੍ਰਭਾਰੀ ਨੇ ਜਿਹੜੇ, ਕਿਉਂਕਿ ਦਿਲਬਾਗ ਸਿੰਘ ਵੀ ਅਣਥੱਕ ਨੇ, ਮਿਹਨਤੀ ਨੇ, ਸਾਡੇ ਵੀਰ ਬੈਠੇ ਨੇ ਨਾਲ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਸਾਡੇ ਐਮਸੀ ਸਾਹਿਬ ਹਰਭੇਜ ਸਿੰਘ ਹੁਣੀ, ਜਿਨ੍ਹਾਂ ਦੀ ਮਿਹਨਤ ਸਦਕਾ, ਇਹਨਾਂ ਦੋਵਾਂ ਭਰਾਵਾਂ ਦੀ ਮਿਹਨਤ ਸਦਕਾ ਇਹ ਜਿਹੜਾ ਪਰਿਵਾਰ ਹੈ ਅੱਜ ਆਮ ਆਦਮੀ ਪਾਰਟੀ 'ਚ ਜੁੜਦਾ ਹੋਇਆ ਨਜ਼ਰ ਆ ਰਿਹਾ, ਇਹ ਵਧਾਈ ਦੇ ਪਾਤਰ ਨੇ ਜੀ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚੋਂ ਅਰਜੁਨ ਖਜੂਰੀਆ, ਅਰਜੁਨ ਕਨੋਜੀ ਕਨੌਜੀਆ, ਮਾਨਵ ਜੀ, ਰਵੀ ਜੀ, ਇਹ ਕਾਂਗਰਸ ਪਾਰਟੀ ਤੋਂ ਸੀ ਲੰਮੇ ਸਮੇਂ ਤੋਂ। ਅੱਜ ਇਹ ਵੀ ਦਿਲਬਾਗ ਸਿੰਘ ਹੋਣਾ ਦੇ ਤੇ ਸਾਡੇ ਐਮਸੀ ਸਾਹਿਬ ਦੇ ਤੇ ਰਾਜੂ ਕਨੌਜੀਆ ਜੀ ਜਿਹੜੇ ਸਾਡੇ ਵੈਲਫੇਅਰ ਬੋਰਡ ਦੇ ਚੇਅਰਮੈਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ ਇਹ ਵੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਆ। ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਵੀ ਜੀ ਆਇਆਂ ਆਖਦੇ ਹਾਂ। ਸੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਸਾਡੇ ਗੁਰਵਿੰਦਰ ਸਿੰਘ ਬਹਿੜਵਾਲ ਜੀ ਜ਼ਿਲ੍ਹਾ ਪ੍ਰਧਾਨ ਸਾਡੇ ਜੀ, ਉਹਨਾਂ ਦੇ ਨਾਲ ਸਾਡੇ ਬਲਾਕ ਪ੍ਰਧਾਨ ਬਲਵਿੰਦਰ ਸਿੰਘ ਹੁਣੀ, ਚੇਅਰਮੈਨ ਮਾਰਕੀਟ ਕਮੇਟੀ ਝਬਾਲ। ਜਦੋਂ ਦੇ ਇਲੈਕਸ਼ਨ ਦਾ ਦੌਰ ਚੱਲਿਆ, ਸਾਡੇ ਬਹਿੜਵਾਲ ਸਾਹਿਬ, ਇਹਨਾਂ ਦੀ ਮਿਹਨਤ ਜਿਹੜੀ ਹੈ ਦਿਨ ਪ੍ਰਤੀ ਦਿਨ ਰੰਗ ਲਿਆਉਂਦੀ ਹੋਈ ਨਜ਼ਰ ਆ ਰਹੀ ਹੈ। ਔਰ ਮੈਂ ਚੇਅਰਮੈਨ ਸਾਹਿਬ ਦਾ, ਬਲਵਿੰਦਰ ਸਿੰਘ ਹੋਣਾ ਦਾ ਵੀ, ਜਿਹੜੇ ਸਾਡੇ ਬਲਾਕ ਪ੍ਰਧਾਨ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਅਗਵਾਈ ਹੇਠ ਅੱਜ ਗੁਰਬੀਰ ਸਿੰਘ ਜੀ ਹੁਣੀ ਫੌਜੀ, ਉਹ ਵੀ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ, ਬੀਜੇਪੀ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਸੋ ਗੁਰਵਿੰਦਰ ਸਿੰਘ ਹੋਣੀ ਮੈਂਬਰ ਪੰਚਾਇਤ ਉਹਨਾਂ ਦੇ ਨਾਲ ਨੇ, ਗੁਰਜੀਤ ਸਿੰਘ ਹੋਣੀ, ਹਰਦੀਪ ਸਿੰਘ ਹੋਣੀ, ਅਨੋਖ ਸਿੰਘ ਹੋਣੀ, ਅੰਮ੍ਰਿਤਪਾਲ ਸਿੰਘ ਹੋਣੀ, ਹਰਚਰਨ ਸਿੰਘ ਹੋਣੀ, ਗੁਰਪ੍ਰੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਵਿਕਰਮ ਸਿੰਘ ਹੋਣੀ ਔਰ ਲਵਪ੍ਰੀਤ ਸਿੰਘ ਜੀ, ਜਜਬੀਰ ਸਿੰਘ ਹੋਣੀ। ਇਹ ਸਾਰੀ ਜਿਹੜੀ ਟੀਮ ਹੈ, ਮੈਂ ਇੱਕ ਗੱਲ ਕਹਿ ਸਕਦਾ ਕਿਉਂਕਿ ਗੁਰਬੀਰ ਸਿੰਘ ਫੌਜੀ ਜੀ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਸੀ, ਫਿਰ ਵਿੱਚੇ ਜੇ ਕਦੋਂ ਮਾੜੀ ਮੋਟੀ ਨਾਰਾਜ਼ਗੀ ਇਹਨਾਂ ਨੇ ਜ਼ਾਹਰ ਕੀਤੀ ਤੇ ਬੀਜੇਪੀ ਪਾਰਟੀ ਦੇ ਵਿੱਚ ਚਲੇ ਗਏ ਸੀ। ਉਸ ਤੋਂ ਬਾਅਦ ਇਹਨਾਂ ਨੇ ਬੀਜੇਪੀ ਪਾਰਟੀ ਲਈ ਬਹੁਤ ਕੰਮ ਕੀਤਾ। ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦਾ ਜਿਹੜੇ ਵੀ ਪਰਿਵਾਰ ਦਾ ਜੀ ਗਿਆ ਹੈ, ਉਹਨੂੰ ਸਿਦਕ ਤੇ ਅਮਨ ਜਿਹੜਾ ਉਹ ਆਪਣੀ ਪਾਰਟੀ 'ਚ ਹੀ ਆਇਆ। ਸੋ ਮੈਂ ਦਿਲ ਦੀ ਗਹਿਰਾਈ ਨਾਲ ਫਿਰ ਗੁਰਬੀਰ ਫੌਜੀ ਹੋਣਾ ਨੂੰ ਆਪਣੀ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ ਹਾਂ ਤੇ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਹੁਣ ਮੈਂ ਬੇਨਤੀ ਕਰਦਾ ਸਾਡੇ ਐਮਐਲਏ ਸਰਵਨ ਸਿੰਘ ਧੁੰਦ ਸਾਹਿਬ ਹੋਣੀ, ਜਿਹੜੇ ਆਪਣੇ ਤੁਹਾਡੇ ਅੱਗੇ ਵਿਚਾਰ ਪੇਸ਼ ਕਰਨਗੇ ਜੀ। ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੀਡੀਏ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਮੈਂ ਆਪਣੀ ਪਾਰਟੀ ਹਾਈ ਕਮਾਂਡ ਦਾ, ਸ਼ੈਰੀ ਕਲਸੀ ਜੀ ਦਾ, ਹਰਚੰਦ ਬਰਸਟ ਜੀ, ਸਾਡੇ ਸਨੀ ਆਹਲੂਵਾਲੀਆ ਜੀ, ਲਾਖਣਾ ਸਾਹਿਬ, ਸਾਡੇ ਬੈੜਵਾਲ ਸਾਹਿਬ, ਜੀਪੀ ਜੀ, ਸਾਰੇ ਹੀ ਆਪਣੇ ਸੀਨੀਅਰ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਬਹੁਤ ਵੱਡੀ ਜਿਹੜੀ ਜੁਆਇਨਿੰਗ ਹੈ, ਬਹੁਤ ਵੱਡਾ ਜਿਹੜਾ ਪਾਰਟੀ ਨੂੰ ਬਲ ਮਿਲਿਆ। ਅਸੀਂ ਜਿਹੜੇ ਇਹ ਭਰਾ ਅੱਜ ਸਾਡੀ ਪਾਰਟੀ ਵਿੱਚ ਸ਼ਾਮਲ ਹੋਏ ਆ, ਚਾਹੇ ਬੱਲ ਸਾਹਿਬ ਆ ਜਾਂ ਹੋਰ ਵੀ ਜਿੰਨੇ ਸਾਥੀ ਆ, ਜਿਨ੍ਹਾਂ ਨੇ ਬੀਜੇਪੀ ਛੱਡ ਕੇ, ਕਾਂਗਰਸ ਦਾ ਪੱਲਾ ਛੱਡ ਕੇ, ਅਕਾਲੀ ਦਲ ਦਾ ਪੱਲਾ ਛੱਡ ਕੇ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕੀਤੀ ਹੈ। ਮੈਂ ਆਪਣੇ ਇਹਨਾਂ ਸਾਰੇ ਸਾਥੀਆਂ ਨੂੰ ਆਮ ਆਦਮੀ ਪਾਰਟੀ 'ਚ ਆਉਣ ਤੇ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਜੀ ਆਇਆਂ ਆਖਦਾ ਆਖਦਾ ਤੇ ਨਾਲ ਹੀ ਇਹਨਾਂ ਨੂੰ ਸਾਰੀ ਸੀਨੀਅਰ ਲੀਡਰਸ਼ਿਪ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਜਿਹੜਾ ਮਾਣ ਸਨਮਾਨ ਜਿਹੜਾ ਉਹ ਬਹਾਲ ਕੀਤਾ ਜਾਊਗਾ। ਅੱਜ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹੁੰਦਾ ਕਿ ਲੋਕ ਜਿਹੜੇ ਹੈ ਉਹ ਚੰਗੀ ਤਰ੍ਹਾਂ ਸਮਝ ਚੁੱਕੇ ਹੈ ਕਿ ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕੌਣ ਪਾਰਟੀ ਕਰ ਸਕਦੀ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਯੋਗ ਅਗਵਾਈ ਥੱਲੇ ਅਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਅੱਜ ਜੋ ਪੰਜਾਬ ਦੇ ਵਿੱਚ ਤਰੱਕੀ ਦੇ ਕੰਮ ਹੋ ਰਹੇ ਆ, ਉਹਨਾਂ ਨੂੰ ਵੇਖ ਕੇ ਅੱਜ ਬਹੁਤ ਸਾਰੇ ਸਾਥੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ। ਮੈਂ ਇਹਨਾਂ ਸਾਰੇ ਭਰਾਵਾਂ ਦਾ ਇੱਕ ਵਾਰੀ ਫੇਰ ਜੀ ਆਇਆਂ ਕਹਿੰਦਾ। ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਲ ਹੈ, ਬਹੁਤ ਵੱਡਾ ਹੰਗਾਰਾ ਮਿਲਿਆ। ਬਹੁਤ ਬਹੁਤ ਸਾਰੇ ਭਰਾਵਾਂ ਦਾ ਧੰਨਵਾਦ। Thank you, ਮਿਹਰਬਾਨੀ ਜੀ।
ਮੈਂ ਹੁਣ ਬੇਨਤੀ ਕਰੂੰਗਾ ਦੋ ਮਿੰਟ ਲਈ ਸਾਡੇ ਸੰਨੀ ਆਹਲੂਵਾਲੀਆ ਜੀ, ਉਹ ਵੀ ਆਪਣੇ ਵਿਚਾਰ ਜ਼ਰੂਰ ਪੇਸ਼ ਕਰਨ।
ਸਾਡੇ ਵਿੱਚ ਅੱਜ ਸਾਡੇ ਪ੍ਰਧਾਨ ਸਾਹਿਬ ਜੀਪੀ ਜੀ ਵੀ ਆਏ ਨੇ, ਤੁਹਾਨੂੰ ਵੀ ਜੀ ਆਇਆਂ ਨੂੰ ਆਖਦੇ ਜੀਪੀ ਸਾਹਿਬ, ਕਿਉਂਕਿ ਤੁਸੀਂ ਲੇਟ ਆਏ ਇਸ ਲਈ ਪਹਿਲਾ ਨਾਮ ਰਹਿ ਗਿਆ ਆਪ ਜੀ ਦਾ। ਤੇ ਸਾਰੇ ਜਿਹੜੇ ਭਰਾ ਸਾਡੇ ਸ਼ਾਮਿਲ ਹੋ ਰਹੇ ਆ, ਕਿਉਂਕਿ ਸੰਗਠਨ ਦਾ ਕੰਮ ਬਰਸਟ ਸਾਹਿਬ ਨਾਲ ਅਸੀਂ ਵੀ ਦੇਖ ਰਹੇ ਹਾਂ, ਲਖਣਾ ਜੀ ਨਾਲ ਦੇਖ ਰਹੇ ਹਾਂ, ਸ਼ੈਰੀ ਜੀ ਸਾਡੇ ਪ੍ਰਧਾਨ ਨੇ। ਜਿਹੜੀ ਕੰਮ ਗੱਲ ਐਮਐਲਏ ਸਾਹਿਬ ਨੇ ਕਹੀ ਹੈ ਬੜੀ ਕਲੀਅਰਲੀ ਕਿ ਤੁਹਾਡਾ ਜਿਹੜਾ ਬਣਦਾ ਮਾਨ ਸਨਮਾਨ ਇਸ ਪਾਰਟੀ 'ਚ ਹੈਗਾ ਹੋਏਗਾ, ਉਹ ਅਸੀਂ ਪੂਰਾ ਕਰਾਂਗੇ। ਤੇ ਕੰਮਾਂ ਵੱਲੋਂ ਵੀ ਤੁਹਾਡੇ ਹਲਕੇ ਦੇ ਜਿਹੜੇ ਵੀ ਕੰਮ ਨੇ ਪਿੱਛੇ ਕਈ ਸਾਲਾਂ ਤੋਂ ਜਿਹੜੀ ਸਰਕਾਰਾਂ ਨੇ ਰੋਕ ਕੇ ਰੱਖੇ ਆ, ਉਹ ਵੀ ਸਾਰੇ ਫੁੱਲ ਫਲੈਜ ਪੂਰੇ ਕਰਾਂਗੇ। ਤੇ ਇੱਕ ਸੌ ਪੰਤਾਲੀ ਕਰੋੜ ਆਲਰੇਡੀ ਤਰਨਤਾਰਨ 'ਚ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਾ ਚੁੱਕੀ ਹੈ ਔਰ ਇਹ ਜਿਹੜਾ ਹੈ ਇਹ ਗ੍ਰਾਫ ਨੂੰ ਅੱਗੇ ਵਧਾਵਾਂਗੇ ਤਾਂ ਕਿ ਡਿਵੈਲਪਮੈਂਟ ਦੀ ਜਿਹੜੀ ਗੱਲ ਹੈ ਉਹ ਆਪਾਂ ਉਦਾਂ ਹੀ ਕਰਦੇ ਰਹੀਏ। ਹੁਣ ਮੈਂ ਬੇਨਤੀ ਕਰਾਂਗਾ ਸ਼ੈਰੀ ਕਲਸੀ ਜੀ ਨੂੰ ਤੇ ਜੀਪੀ ਭਾਜੀ ਨੂੰ ਵੀ ਇੱਧਰ ਆ ਜਾਣ ਤੇ ਸਭ ਨੂੰ ਜੁਆਇਨਿੰਗ ਕਰਾਉਣ। ਬਰਸਟ ਸਾਹਿਬ ਨੂੰ ਬੇਨਤੀ ਹੈ ਕਿ ਸਭ ਨੂੰ ਜੁਆਇਨਿੰਗ ਇੱਕ ਵਾਰੀ ਕਰਾਉਣ।
ਆਓ ਜੀ, ਆਓ।
ਜਿੱਥੇ ਹੈਗੇ ਇੱਥੇ ਦਿਓ, ਫਿਰ ਬਾਅਦ ਚ ਗਰੁੱਪ ਫੋਟੋ ਕਰਾ ਲਾਂਗੇ।
ਇਧਰੋਂ ਆਓ ਜੀ ਭਾਜੀ, ਇਧਰੋਂ ਮੀਡੀਆ ਦਾ
ਐਮਸੀ ਸਾਹਿਬ ਆਓ ਤੁਸੀਂ।
ਭਾਜੀ, ਆ ਜਾਓ ਇਧਰ।
ਐਮਸੀ ਸਾਹਿਬ ਆਓ, ਹੁਣ ਜੁਆਇਨਿੰਗ ਕਰਾਓ, ਫਿਰ ਇਕੱਠੇ ਫੋਟੋ ਕਰਾਓ। ਆਓ ਜੀ, ਇੱਕ ਫੋਟੋ ਕਰਾ ਦਿਓ ਇਕੱਠੀ।
ਐਮਸੀ ਸਾਹਿਬ ਥੋੜਾ ਕਿੱਥੇ ਕਿੱਥੇ ਨਹੀਂ, ਚਾਰ ਵਜੇ ਤੱਕ
ਕਾਂਗਰਸ ਨੂੰ ਝਟਕਾ ਲੱਗਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕਈ ਆਗੂ ਜਿਹੜੇ ਨੇ ਸ਼ਾਮਲ ਹੋਏ ਨੇ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਵੱਖ-ਵੱਖ ਆਗੂ ਹਰਚੰਦ ਸਿੰਘ ਬਰਸਟ, ਗੁਰਜੀਤ ਸਿੰਘ ਬੀਬੀ, ਸਰਵਣ ਸਿੰਘ ਧੁੰਨ ਐਮਐਲਏ ਔਰ ਸਨੀ ਆਹਲੂਵਾਲੀਆ ਜੀ ਤਾਂ ਪ੍ਰੈਸ ਕਾਨਫਰੰਸ ਇੱਥੇ ਹੋਈ ਹੈ ਔਰ ਸਾਰੇ ਆਗੂ ਅ, ਭਾਰਤੀ ਜਨਤਾ ਪਾਰਟੀ ਦੇ ਪਾਰਟੀ ਦੇ ਵਿੱਚ ਜਿਹੜੇ ਸੀਗੇ ਉਹਨਾਂ ਦੇ ਨਾਲ ਜਿਹੜੇ
ਫੌਜੀ ਸਾਹਿਬ ਤੁਸੀਂ ਇੱਧਰ ਆਓ। ਫੌਜੀ ਸਾਹਿਬ ਕਿੱਥੇ ਨੇ? ਇੱਧਰ ਆਓ। ਨਹੀਂ ਨਹੀਂ, ਜੇ ਨਹੀਂ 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 ਆਪਾਂ ਕੁਰਸੀਆਂ ਤੇ ਬਹਿ ਜਾਣਾ, ਇਹ ਪਿੱਛੇ ਆ ਜਾਓ।
ਅਕਾਲੀ ਦਲ ਨੂੰ ਛੱਡ
ਫੌਜੀ ਸਾਹਿਬ, ਥੋੜੇ ਪਿੱਛੇ ਆ ਜਾਓ। ਆ ਜਾਓ, ਬੈਠੋ। ਇੱਕ ਇੱਕ ਗਰੁੱਪ ਫੋਟੋ ਬਣਾ ਲਓ,
ਆ ਜਾਓ, ਆ ਜਾਓ।
ਇੱਕ ਫੋਟੋ ਕਰ ਲਓ। ਬੈਠਵਾਲ ਸਾਹਿਬ ਬਹਿ ਜਾਓ, ਐਮਸੀ ਸਾਹਿਬ ਬਹਿ ਜਾਓ,
ਕੋਈ
ਇਕੱਠੇ ਹੋ ਜਾਓ ਥੋੜਾ ਜਿਹਾ। ਹੋ ਗਏ। ਹਾਂ,
ਕਈ ਆਗੂ ਜਿਹੜੇ ਨੇ ਉਹ ਸ਼ਾਮਲ।
ਸਾਰੇ ਮੇਰਾ ਭਰਾ ਵਿਕਟਰੀ ਦਾ ਕਰ ਲਿਓ ਚਿੰਨ੍ਹ ਯਾਰ, ਕਰ ਲਿਓ। ਆ ਜਾਓ ਐਮਸੀ ਸਾਹਿਬ।
ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਦਫ਼ਤਰ ਦੇ ਇੰਚਾਰਜ ਔਰ ਕਈ ਆਗੂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਪਾਰਟੀ ਦੇ ਕਾਰਜਕਾਰੀ ਪ੍ਰੈਜ਼ੀਡੈਂਟ।
ਠੀਕ ਹੈ ਜੀ।